ਬਹੁਤ ਹੀ ਸਤਿਕਾਰਯੋਗ ਈਓ ਸਾਹਿਬਾਨ, ਇੰਸਟ੍ਰਕਟਰ ਸਾਹਿਬਾਨ ਅਤੇ ਪਿਆਰੇ ਬੱਚਿਓ, ਅੱਜ ਆਪਣੀ ਦੂਜੀ ਮੀਟਿੰਗ ਹੈ। ਵਿਸ਼ਾ ਕੀ ਹੈ ਜੀ? ਕੰਮ ਦੀ ਗੱਲ। ਤਾੜੀ ਮਾਰੋ ਆਪਣੇ ਲਈ, ਤੁਹਾਨੂੰ ਪਤਾ ਹੈ ਕੰਮ ਦੀ ਗੱਲ। ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕੀ ਕਰਦੇ ਹੁੰਦੇ ਆ? ਹਾਂਜੀ, ਪਰਮਾਤਮਾ ਦੇ ਨਾਂ ਦੀ ਤਾੜੀ ਮਾਰਦੇ ਹਾਂ। ਮਾਰ ਦਿਓ। ਅੱਜ 17 ਦਸੰਬਰ, ਤੀਸਰਾ ਮੰਗਲਵਾਰ। ਜਿਹੜੀ ਆਪਣੀ ਅਗਲੀ ਮੀਟਿੰਗ ਹੁਣ ਹੋਇਆ ਕਰਨੀ ਆ, ਉਹ ਤੁਹਾਡੀ ਹਰ ਮਹੀਨੇ ਦੇ ਦੂਜੇ ਮੰਗਲਵਾਰ ਤੁਹਾਡੀ, ਜਿਹੜਾ ਦੂਸਰਾ ਗਰੁੱਪ ਆ, ਬੀ ਗਰੁੱਪ, ਉਹਦੀ ਹਰ ਮਹੀਨੇ ਦੇ ਚੌਥੇ ਵੀਰਵਾਰ, ਠੀਕ ਹੈ? ਮਤਲਬ ਮਹੀਨੇ ਬਾਅਦ ਮੀਟਿੰਗ ਹੋਏਗੀ, ਕਿਉਂਕਿ ਤੁਹਾਨੂੰ ਪੜ੍ਹਾਈ ਵੱਲ ਧਿਆਨ ਦੇਣਾ। ਜੁਲਾਈ, ਆਪਣਾ ਜਨਵਰੀ ਸ਼ੁਰੂ ਹੋਣ ਲੱਗਾ, ਜਨਵਰੀ ਦੇ ਵਿੱਚ ਆਪਾਂ 15 ਦਿਨ ਬਾਅਦ ਕਰ ਲਿਆ ਕਰੀਏ। ਦੂਜਾ ਮੰਗਲ ਤੁਹਾਡਾ, ਚੌਥਾ ਵੀਰਵਾਰ ਬੀ ਗਰੁੱਪ ਦਾ। ਅਗਰ ਤੁਸੀਂ 15 ਦਿਨ ਬਾਅਦ ਕਰਨੀ ਚਾਹੁੰਦੇ, ਆਪਾਂ 15 ਦਿਨ ਬਾਅਦ ਵੀ ਕਰ ਸਕਦੇ, ਨੋ ਪ੍ਰੋਬਲਮ, ਕਿਉਂਕਿ ਜਨਵਰੀ ਤੋਂ ਪੜ੍ਹਾਈ ਸ਼ੁਰੂ ਹੋਣੀ ਹੈ। ਇਸ ਵੇਲੇ ਸਟਾਫ ਵੀ ਥੋੜ੍ਹਾ ਬਿਜ਼ੀ ਹੈ, ਡਿਊਟੀਆਂ ਲੱਗੀਆਂ ਹੋਈਆਂ, ਕੋਈ ਛੁੱਟੀਆਂ ਦਾ ਚੱਕਰ ਹੈ, ਕੋਈ ਬੱਚੇ ਥੋੜ੍ਹਾ ਪੜ੍ਹਾਈ ਦਾ ਥੋੜ੍ਹਾ ਸਿਸਟਮ ਅਪਸੈਟ ਹੋਇਆ ਥੋੜ੍ਹਾ ਜਿਹਾ, ਉਹ ਆਪਾਂ ਸਮਝਦੇ ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ। ਜਨਵਰੀ ਤੋਂ ਸਾਰਾ ਅਪਡੇਟ ਹੋ ਜਾਣਾ। ਅੱਜ ਦੀਆਂ ਜਿਹੜੀਆਂ ਮੇਨ ਗੱਲਾਂ ਆਪਣੇ ਕੋਲ ਹੈਗੇ, ਵਿਸ਼ੇ ਜਿਹੜੇ ਆ, ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਆਲਰੇਡੀ ਕਾਫੀ ਜੜ੍ਹਾਂ ਫਰੋਲ ਲਈਆਂ, ਕਾਫੀ ਕੁਝ ਹੋ ਚੁੱਕਾ। ਨਵੇਂ ਸ਼ਹਿਰ ਦੀਆਂ ਗੱਲਾਂ ਦੂਰ ਦੂਰ ਤੱਕ ਹੋ ਰਹੀਆਂ, ਰੋਜ਼ ਅਖਬਾਰਾਂ ਵਿੱਚ ਵੀ ਆ ਰਿਹਾ, ਹੈੱਡਕੁਆਟਰ ਵੀ ਗੱਲ ਹੋ ਰਹੀ ਹੈ, ਪੰਜਾਬ ਸਰਕਾਰ ਤੱਕ ਵੀ ਸੁਨੇਹੇ ਲੱਗ ਚੁੱਕੇ ਆ। ਰੋਜ਼ ਨਵੇਂ ਨਵੇਂ ਸੱਜਣ ਮਿਲਣ ਆਉਂਦੇ ਆ, ਦੇਖ ਕੇ ਤੁਹਾਡੇ ਕੰਮ, ਕਿਉਂਕਿ ਤੁਸੀਂ ਕਰ ਰਹੇ ਹੋ। ਮੈਂ ਤਾਂ ਇੱਕ ਦਿਸ਼ਾ ਨਿਰਦੇਸ਼ ਦੇ ਰਿਹਾ, ਕੰਮ ਤਾਂ ਤੁਸੀਂ ਕਰਦੇ ਹੋ, ਸਟਾਫ ਆਪਣਾ ਕਰਦਾ, 22 ਮੈਂਬਰ ਸਟਾਫ ਦੇ ਆ, 326 ਬੱਚੇ ਆਪਣੇ ਕੋਲ ਅਪਡੇਟ, ਪਹਿਲਾਂ 35 ਸੀਗੇ, ਹੁਣ 326 ਬੱਚੇ ਅਪਡੇਟ ਹੋ ਗਏ ਆ, ਜਿਹੜੇ ਇਸ ਵੇਲੇ ਹਾਜ਼ਰ ਆ ਪੂਰੀ ਆਈਟੀਆਈ 'ਚ। ਦੂਸਰੀ ਗੱਲ, ਬਾਥਰੂਮ ਦੀ ਆਪਾਂ ਗੱਲ ਕਰਦੇ ਸੀਗੇ, ਪਿੱਛੇ ਸ਼ਿਕਾਇਤ ਆਈ ਸੀ ਕਿ ਬਾਥਰੂਮਾਂ ਵਿੱਚ ਬੜਾ ਅਪਸੈਟ ਹੋਇਆ। ਕਾਫੀ ਬਾਥਰੂਮ ਸੁਧਰ ਗਏ ਤੇ ਕੁਝ ਬਾਥਰੂਮ ਰਹਿੰਦੇ ਆ। ਮੈਂ ਅੱਜ ਅੰਦਰ ਦੇਖਦਾ ਸੀ ਬਾਥਰੂਮ ਇੱਧਰ ਉੱਧਰ ਤੁਹਾਡੇ ਵੱਲ। ਬਾਹਰੋਂ ਬੱਚੇ ਆ ਕੇ ਕਈ ਬੂਟ ਲਿਬੜੇ ਹੁੰਦੇ ਮਿੱਟੀ ਦੇ ਨਾਲ, ਉਹ ਬਾਹਰ ਸਾਫ਼ ਕਰਕੇ ਨਹੀਂ ਆਉਂਦੇ, ਬਾਥਰੂਮ ਮਿੱਟੀ ਨਾਲ ਭਰ ਜਾਂਦੇ। ਆਪਾਂ ਅਗਰ ਆਪਣੇ ਘਰ ਇੱਦਾਂ ਕਰੀਏ, ਕਿੱਦਾਂ ਦਾ ਲੱਗੇਗਾ? ਚੰਗਾ ਲੱਗੇਗਾ? ਇਹ ਚੀਜ਼ ਦਾ ਖਿਆਲ ਰੱਖੋ ਅੱਗੇ ਵਾਸਤੇ। ਅੰਦਰ ਜਦੋਂ ਤੁਸੀਂ ਬਾਥਰੂਮ ਦੇ ਅੰਦਰ ਵੜਨਾ, ਕਿਉਂਕਿ ਉੱਥੇ ਪੋਚੇ ਲੱਗੇ ਹੁੰਦੇ ਆ, ਅੰਦਰ ਗਿੱਲਾ ਵੀ ਹੁੰਦਾ ਥੋੜ੍ਹਾ ਬਹੁਤ। ਜਦੋਂ ਆਪਾਂ ਬਾਹਰੋਂ ਆਉਂਦੇ ਹਾਂ ਤਾਂ ਤੁਹਾਡੇ ਬੂਟ ਬਿਲਕੁਲ ਸਾਫ਼ ਚਾਹੀਦੇ। ਗਰਾਊਂਡ 'ਚ ਆਪਾਂ ਘੁੰਮਦੇ ਹਾਂ, ਗਰਾਊਂਡ ਵਿੱਚ ਘੁੰਮਣ ਤੋਂ ਬਾਅਦ ਜਦੋਂ ਆਪਾਂ ਅੰਦਰ ਵਰਕਸ਼ਾਪ ਦੇ ਵਿੱਚ ਜਾਂਦੇ ਹਾਂ, ਵਰਕਸ਼ਾਪ ਵਿੱਚ ਐਂਟਰ ਹੋਣ ਵੇਲੇ ਤੁਹਾਡੇ ਜਿਹੜੇ ਬੂਟ ਹੈ ਮਿੱਟੀ ਨਾਲ ਲਿਬੜੇ ਨਹੀਂ ਹੋਣੇ ਚਾਹੀਦੇ। ਬਾਥਰੂਮ ਤੱਕ ਤਾਂ ਬਹੁਤ ਦੂਰ ਦੀ ਗੱਲ ਹੈ।
ਕਿਉਂਕਿ ਆਪਣੀ ਇਹ ਮੰਦਰ ਆ ITI, ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਇੱਥੇ ਬਹੁਤ ਕੁਝ ਹੋਣਾ ਹਾਲੇ। ਇੱਥੋਂ ਆਪਣੀ ਜ਼ਿੰਦਗੀ ਬਣਨੀ ਹੈ। ਇੱਥੇ ਜਿੱਥੋਂ ਮੈਂ ITI ਕਰਕੇ ਆਇਆ ਗੜ੍ਹਸ਼ੰਕਰ ਤੋਂ, ਉੱਥੋਂ ਜਦੋਂ ਵੀ ਮੈਂ ਲੰਘਦਾ, ਕਿਉਂਕਿ ਉਸ ITI ਮੈਨੂੰ ਇੱਥੇ ਤੱਕ ਪਹੁੰਚਾਤਾ, ਤੁਸੀਂ ਵੀ ਪਹੁੰਚਣਾ ਹੀ ਹੈ, ਕੋਈ ਦੋ ਰਾਏ ਨਹੀਂ। ਜਿੰਨਾ ਆਪਾਂ ਸਤਿਕਾਰ ਦੇਵਾਂਗੇ, ਤੁਹਾਨੂੰ ਉਨਾ ਮਿਲੇਗਾ। ਅੱਜ ਮੈਂ ਉਸ ITI ਦਾ ਸਤਿਕਾਰ ਕਰਦਾ, ਸਰਾਂ ਦਾ ਸਤਿਕਾਰ ਕਰਦਾ। ਮੈਨੂੰ ਉਹ ਸਰ ਹਰ ਵੇਲੇ ਯਾਦ ਕਰਦੇ ਆ, ਫੋਨ ਕਰਦੇ ਆ, ਵਿਆਹ ਸ਼ਾਦੀ ਤੇ ਜਾਈਦਾ, ਕਿਉਂਕਿ ਸਾਰੀ ਜ਼ਿੰਦਗੀ ਬੰਦਾ ਪਿਆਰ ਔਰ ਇੱਜ਼ਤ ਹੀ ਖੱਟਦਾ। ਹੋਰ ਬੰਦਾ ਜੋ ਮਰਜ਼ੀ ਬਣ ਜਾਵੇ, ਅਗਰ ਤੁਹਾਡੇ ਅੰਦਰ ਪਿਆਰ ਔਰ ਇੱਜ਼ਤ ਨਹੀਂ ਹੈ, ਤੁਸੀਂ ਕਿਸੇ ਨੂੰ ਨਹੀਂ ਕਰਦੇ ਜਾਂ ਦਿੰਦੇ, ਤਾਂ ਤੁਹਾਨੂੰ ਨਹੀਂ ਮਿਲਦੀ। ਇਹ ਚੀਜ਼ਾਂ ਦੋ ਦਾ ਖਿਆਲ ਰੱਖਣਾ। ਅਗਰ ਆਪਾਂ ਕਿਸੇ ਦੀ ਇੱਜ਼ਤ ਕਰਾਂਗੇ ਤਾਂ ਤੁਹਾਨੂੰ ਇੱਜ਼ਤ ਮਿਲੇਗੀ, ਕਈ ਗੁਣਾ ਮਿਲੇਗੀ। ਅਗਰ ਪਿਆਰ ਕਰਾਂਗੇ, ਕਈ ਗੁਣਾ ਪਿਆਰ ਮਿਲੇਗਾ। ਉਹ ਤਾਂ ਬੰਦਾ ਚਾਹੇ ਜਿਹੜੇ ਮਰਜ਼ੀ ਅਹੁਦੇ ਤੇ ਪਹੁੰਚ ਜਾਵੇ, ਜੋ ਮਰਜ਼ੀ ਬਣ ਜਾਵੇ, ਜਿੰਨਾ ਮਰਜ਼ੀ ਧਨ ਦੌਲਤ ਹੋ ਜਾਵੇ, ਜੇ ਤੁਹਾਡੇ ਨਾਲ ਚਾਰ ਬੰਦੇ ਖੜੇ ਨਹੀਂ ਹੈ ਤੇ ਇਹਦਾ ਮਤਲਬ ਤੁਹਾਡੇ ਵਿੱਚ ਕਿਤੇ ਨਾ ਕਿਤੇ ਘਾਟ ਹੈਗੀ। ਠੀਕ ਹੈ, ਇਸ ਚੀਜ਼ ਦਾ ਖਿਆਲ ਰੱਖਣਾ। ਅਗਲਾ ਪੁਆਇੰਟ ਹੈਗਾ ਆਪਣਾ, ਬੱਚੇ ਆਪਣੇ 15 ਗਏ ਹੋਏ ਆ ਟੂਰ ਤੇ, ਤੁਹਾਨੂੰ ਪਤਾ ਹੋਣਾ, ਤੁਹਾਡੇ ਵਿੱਚੋਂ ਗਏ ਉਹ। ਇਸ ਵੇਲੇ ਬੜੇ ਨਜ਼ਾਰੇ 'ਚ ਆ, ਤੀਜਾ ਦਿਨ ਅੱਜ ਉਹਨਾਂ ਦਾ। ਰੋਜ਼ ਵੀਡੀਓ ਫੋਟੋ ਆਉਂਦੀਆਂ ਹੁੰਦੀਆਂ। ਦਿੱਲੀ ਦੇ ਜਿੰਨੇ ਵੀ ਸਾਰੇ ਪਲੇਸ ਹੈਗੇ ਆ, ਇੰਪੋਰਟੈਂਟ ਪਲੇਸ ਜਿਹੜੇ ਦੇਖਣ ਵਾਲੇ ਆ, ਉੱਥੇ ਜਾ ਕੇ ਨਜ਼ਾਰੇ ਲੈ ਰਹੇ ਆ। ਉਹਨਾਂ ਨੂੰ ਖਾਣ ਪੀਣ ਨੂੰ ਬੜਾ ਹਾਈ ਫਾਈ ਮਿਲਦਾ, ਹੋਟਲਾਂ ਵਿੱਚ ਰਹਿੰਦੇ ਆ ਉਹ, ਬੱਸਾਂ 'ਚ ਘੁੰਮਦੇ ਆ। ਤੁਹਾਡੇ ਵਿੱਚੋਂ ਬੱਚੇ ਅੱਗੇ ਜਾਣੇ ਆ, ਤੁਸੀਂ ਤਿਆਰੀ ਰੱਖਿਓ, ਠੀਕ ਹੈ। ਜਿਹੜੇ ਬੱਚੇ ਪਹਿਲਾਂ ਚਲੇ ਗਏ, ਉਹਨਾਂ ਨੂੰ ਦੁਬਾਰਾ ਨਹੀਂ ਆਪਾਂ ਭੇਜਣਾ। ਅਗਲਾ ਟੂਰ ਇੱਕ ਹੋਰ ਆ ਰਿਹਾ, ਡਲਹੌਜ਼ੀ ਦਾ ਜਾਂ ਮਨਾਲੀ ਦਾ ਹੋਏਗਾ। ਅਗਲੀ ਜਿਹੜੀ ਕਲਾਸਾਂ ਦੀ ਗੱਲ ਆ, ਉਹ ਜਨਵਰੀ ਤੋਂ ਕਲਾਸਾਂ ਤੁਹਾਡੀਆਂ ਨੇ ਹੋ ਜਾਣੀਆਂ। ਕਲਾਸਾਂ ਦੇ ਵਿੱਚ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ, ਆਵਾਜ਼ ਨਹੀਂ ਵਿੱਚ, ਆਵਾਜ਼ ਨਹੀਂ। ਜਿਹੜੀ ਮੈਂ ਗੱਲ ਕਰਦਾ, ਮੇਰੇ ਕੋਲ ਸਮਾਂ ਘੱਟ ਹੈ ਹਾਲੇ ਬਹੁਤ। ਮੈਨੂੰ ਪਤਾ ਸੱਜਣ ਬੈਠਣ, ਦੋ ਮੈਨੂੰ ਮਿਲਣ ਆਏ ਹੋਏ ਬੈਠੇ ਦਫ਼ਤਰ ਦੇ ਵਿੱਚ। ਮੈਂ ਸਿਰਫ 5-7 ਮਿੰਟ ਬੋਲਣਾ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ। ਜਿਹੜੀਆਂ ਕਲਾਸਾਂ ਆ, ਕਲਾਸਾਂ ਦਾ ਆਪਣਾ ਪੂਰਾ ਮਰਿਆਦਾ ਬਣਾ ਕੇ ਰੱਖੋ। ਸਵੇਰੇ ਮੈਂ ਕੁਛ ਘੁੰਮਿਆ ਸੀ ਕਲਾਸਾਂ ਦੇ ਵਿੱਚ, 10 ਵਜੇ ਤੱਕ ਬੱਚੇ ਕਲਾਸਾਂ ਵਿੱਚ ਨਹੀਂ ਸੀ, ਕਿਉਂਕਿ ਜੇ ਤੁਹਾਡੀ ਵੈਲਿਊ ਆ, ਤੁਹਾਡੀ ਕਲਾਸ ਕਰਕੇ ਵੈਲਿਊ ਆ, ਦਾਖਲੇ ਕਰਕੇ ਵੈਲਿਊ ਆ। ਜੇ ਤੁਸੀਂ ਕਲਾਸ 'ਚ ਨਹੀਂ ਬਹਿੰਦੇ, ਇੱਧਰ ਉੱਧਰ ਘੁੰਮਦੇ ਆ, ਤਾਂ ਇਹਦਾ ਮਤਲਬ ਤੁਹਾਨੂੰ ਆਪਣੀ ਜ਼ਿੰਦਗੀ ਨਾਲ, ਆਪਣੀ ਪੜ੍ਹਾਈ ਨਾਲ, ਆਪਣੇ ਫਿਊਚਰ ਨਾਲ ਪਿਆਰ ਨਹੀਂ ਹੈਗਾ। ਤੁਸੀਂ ਸਮਾਂ ਖਰਾਬ ਕਰਦੇ ਆ। ਅੱਜ ਸਮੇਂ ਨੂੰ ਆਪਾਂ ਖਰਾਬ ਕਰਾਂਗੇ, ਸਮਾਂ ਸਾਨੂੰ ਖਰਾਬ ਕਰੇਗਾ। ਪੰਕਚੁਅਲਿਟੀ ਆਹ ਜਿਹੜਾ ਰੱਖਿਆ ਹੋਇਆ ਕੰਮ ਦੀ ਗੱਲ, ਇਹਦੇ ਵਿੱਚ ਵੀ ਆਪਣਾ ਇੱਕ ਸਮਾਂ ਨਿਸ਼ਚਿਤ ਹੈ ਕਿ 11 ਤੋਂ 11:30 ਆਪਾਂ ਬੈਠਣਾ। ਜੇ ਆਪਾਂ 11:30 ਆਨੇ ਆ ਜਾਂ 11:15 ਆਨੇ ਆ ਜਾਂ 11:45 ਆਨੇ ਆ, ਤਾਂ ਉਹ ਤਾਂ ਕੋਈ ਪੰਕਚੁਅਲਿਟੀ ਨਹੀਂ ਹੋਈ, ਆਪਾਂ ਸਮੇਂ ਨੂੰ ਖਰਾਬ ਕਰ ਲਿਆ। ਆਪਣੇ ਕੋਲ 20 ਕੁ ਮਿੰਟ ਹੁੰਦੇ ਆ ਲਗਭਗ, 5-7 ਮਿੰਟ ਬੈਠਣ ਨੂੰ ਲੱਗ ਜਾਂਦੇ, 5-7 ਮਿੰਟ ਹੋਰ ਸੈਟਅਪ ਕਰਨ ਲੱਗ ਜਾਂਦੇ। 20 ਕੁ ਮਿੰਟ ਦਾ ਇਹ ਪ੍ਰੋਗਰਾਮ ਹੁੰਦਾ ਸਾਰਾ। ਉਹਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹੋਰ 5 ਮਿੰਟ ਘਟਾਈਏ, ਕਿਉਂਕਿ ਤੁਹਾਡੀ ਰਿਕਾਰਡਿੰਗ ਹੋ ਰਹੀ ਹੈ, ਉਹ YouTube ਤੇ ਪੈਣੀ ਹੈ। ਉਹ ਇਹਦਾ ਕਾਰਨ ਇਹ ਆ, ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਕੰਮ ਆਪਾਂ ਕਰਦੇ ਹਾਂ ਲੋਕਾਂ ਤੱਕ ਪਹੁੰਚਣਗੇ ਤਾਂ ਹੀ ਪਤਾ ਲੱਗਿਆ ਆਪਾਂ ਕੁਝ ਕਰਦੇ ਹਾਂ। ਆਪਣੀ ਫੇਸਬੁੱਕ ਭਰੀ ਪਈ ਹੈ ITI ਦੀ, YouTube ਭਰਿਆ ਪਿਆ, SORSTV ਭਰਿਆ ਪਿਆ, ਅਖਬਾਰਾਂ ਭਰੀਆਂ ਹੋਈਆਂ, ਰੋਜ਼ ਰੋਜ਼ ਨਵੀਂ ਖਬਰ ਲੱਗੀ ਹੁੰਦੀ, ਆਪੇ ਚੱਕ ਚੱਕ ਲੋਕ ਲਾਈ ਜਾਂਦੇ, ਪਤਾ ਨਹੀਂ ਕਿੱਥੋਂ ਕਿੱਥੋਂ ਖਬਰਾਂ ਕੱਢ ਕੇ ਲਾਉਂਦੇ ਆਪੇ। ਕਿਉਂਕਿ ਜਦੋਂ ਕੰਮ ਹੁੰਦੇ ਆ ਤਾਂ ਉਸ ਵੇਲੇ ਤੁਹਾਡੀ ਸੋਹਬਤ ਹੁੰਦੀ ਹੈ।
ਤੁਹਾਡੀ ਇੱਜ਼ਤ ਹੁੰਦੀ ਹੈ। ਜਦੋਂ ਸੋਹਬਤ ਇੱਜ਼ਤ ਹੁੰਦੀ, ਬਰਕਤ ਹੋਣੀ ਆ। ਬਰਕਤਾਂ ਤੁਹਾਨੂੰ ਦਿਖਦੀਆਂ। ਭਗਤ ਸਿੰਘ ਦਾ ਸਟੈਚੂ ਜਿਹਨੂੰ ਆਪਾਂ ਕੋਲ ਲੰਘਣ ਵੇਲੇ ਸਾਨੂੰ ਅਸੀਂ ਹੱਸਦੇ ਹੁੰਦੇ ਸੀ, ਨੀਵੀਂ ਪਾ ਕੇ ਲੰਘਦੇ ਸੀ, ਹੁਣ ਉੱਥੇ ਆਪਾਂ ਖੜੇ ਹੋ ਕੇ ਸੈਲਫੀਆਂ ਲੈਂਦੇ ਹਾਂ। ਉਹ ਤੁਸੀਂ ਕੀਤਾ ਸਾਰਾ ਕੁਛ। ਉਹ ਸਰ ਬਣਾ ਰਹੇ ਵੀਡੀਓ, ਤਾੜੀ ਮਾਰੋ ਲੈ ਇੱਕ ਵਾਰੀ ਹੁੰਦੇ ਹੋਏਗਾ। ਅਗਲੀ ਜਿਹੜੀ ਕਲਾਸਾਂ ਦੀ ਗੱਲ ਆ, ਉਹ ਜਨਵਰੀ ਤੋਂ ਕਲਾਸਾਂ ਤੁਹਾਡੀਆਂ ਨੇ ਹੋ ਜਾਣੀਆਂ। ਕਲਾਸਾਂ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਣਾ, ਆਵਾਜ਼ ਨਹੀਂ ਬੱਚੇ, ਆਵਾਜ਼ ਨਹੀਂ। ਜਿਹੜੀ ਮੈਂ ਗੱਲ ਕਰਦਾ, ਮੇਰੇ ਕੋਲ ਸਮਾਂ ਘੱਟ ਹੈ ਹਾਲੇ ਬਹੁਤ। ਮੈਨੂੰ ਪਤਾ ਸੱਜਣ ਬੈਠਣ ਦੋ ਮੈਨੂੰ ਮਿਲਣ ਆਏ ਹੋਏ ਬੈਠੇ ਕਲਾਸਾਂ ਦੇ ਵਿੱਚ। ਮੈਂ ਸਿਰਫ 5-7 ਮਿੰਟ ਬੋਲਣਾ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ। ਜਿਹੜੀਆਂ ਕਲਾਸਾਂ ਆ, ਕਲਾਸਾਂ ਦਾ ਆਪਣਾ ਪੂਰਾ ਮਰਿਆਦਾ ਬਣਾ ਕੇ ਰੱਖੋ। ਸਵੇਰੇ ਮੈਂ ਕੁਛ ਘੁੰਮਿਆ ਸੀ ਕਲਾਸਾਂ ਦੇ ਵਿੱਚ, 10 ਵਜੇ ਤੱਕ ਬੱਚੇ ਕਲਾਸਾਂ ਵਿੱਚ ਨਹੀਂ ਸੀ, ਕਿਉਂਕਿ ਜੇ ਤੁਹਾਡੀ ਵੈਲਿਊ ਆ, ਤੁਹਾਡੀ ਕਲਾਸ ਕਰਕੇ ਵੈਲਿਊ ਆ, ਦਾਖਲੇ ਕਰਕੇ ਵੈਲਿਊ। ਜੇ ਤੁਸੀਂ ਕਲਾਸ 'ਚ ਨਹੀਂ ਬਹਿੰਦੇ, ਇੱਧਰ ਉੱਧਰ ਘੁੰਮਦੇ ਆ, ਤਾਂ ਇਹਦਾ ਮਤਲਬ ਤੁਹਾਨੂੰ ਆਪਣੀ ਜ਼ਿੰਦਗੀ ਨਾਲ, ਆਪਣੀ ਪੜ੍ਹਾਈ ਨਾਲ, ਆਪਣੇ ਫਿਊਚਰ ਨਾਲ ਪਿਆਰ ਨਹੀਂ ਹੈਗਾ। ਤੁਸੀਂ ਸਮਾਂ ਖਰਾਬ ਕਰਦੇ ਆ। ਅੱਜ ਸਮੇਂ ਨੂੰ ਆਪਾਂ ਖਰਾਬ ਕਰਾਂਗੇ, ਸਮਾਂ ਸਾਨੂੰ ਖਰਾਬ ਕਰੇਗਾ। ਪੰਕਚੁਅਲਿਟੀ ਆਹ ਜਿਹੜਾ ਰੱਖਿਆ ਹੋਇਆ ਕੰਮ ਦੀ ਗੱਲ, ਇਹਦੇ ਵਿੱਚ ਵੀ ਆਪਣਾ ਇੱਕ ਸਮਾਂ ਨਿਸ਼ਚਿਤ ਹੈ ਕਿ 11 ਤੋਂ 11:30 ਆਪਾਂ ਬੈਠਣਾ। ਜੇ ਆਪਾਂ 11:30 ਆਨੇ ਆ ਜਾਂ 11:15 ਆਨੇ ਆ ਜਾਂ 11:45 ਆਨੇ ਆ, ਤਾਂ ਉਹ ਤਾਂ ਕੋਈ ਪੰਕਚੁਅਲਿਟੀ ਨਹੀਂ ਹੋਈ, ਆਪਾਂ ਸਮੇਂ ਨੂੰ ਖਰਾਬ ਕਰ ਲਿਆ। ਆਪਣੇ ਕੋਲ 20 ਕੁ ਮਿੰਟ ਹੁੰਦੇ ਆ ਲਗਭਗ, 5-7 ਮਿੰਟ ਬੈਠਣ ਨੂੰ ਲੱਗ ਜਾਂਦੇ, 5-7 ਮਿੰਟ ਹੋਰ ਸੈਟਅਪ ਕਰਨ ਲੱਗ ਜਾਂਦੇ। 20 ਕੁ ਮਿੰਟ ਦਾ ਇਹ ਪ੍ਰੋਗਰਾਮ ਹੁੰਦਾ ਸਾਰਾ। ਉਹਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹੋਰ 5 ਮਿੰਟ ਘਟਾਈਏ, ਕਿਉਂਕਿ ਤੁਹਾਡੀ ਰਿਕਾਰਡਿੰਗ ਹੋ ਰਹੀ ਹੈ, ਉਹ YouTube 'ਤੇ ਪੈਣੀ ਆ। ਉਹ ਇਹਦਾ ਕਾਰਨ ਇਹ ਆ, ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਕੰਮ ਆਪਾਂ ਕਰਦੇ ਹਾਂ ਲੋਕਾਂ ਤੱਕ ਪਹੁੰਚਣਗੇ ਤਾਂ ਹੀ ਪਤਾ ਲੱਗਿਆ ਆਪਾਂ ਕੁਛ ਕਰਦੇ ਹਾਂ। ਆਪਣੀ ਫੇਸਬੁੱਕ ਭਰੀ ਪਈ ITI ਦੀ, YouTube ਭਰਿਆ ਪਿਆ, SORSTV ਭਰਿਆ ਪਿਆ, ਅਖਬਾਰਾਂ ਭਰੀਆਂ ਹੋਈਆਂ, ਰੋਜ਼ ਰੋਜ਼ ਨਵੀਂ ਖਬਰ ਲੱਗੀ ਹੁੰਦੀ, ਆਪੇ ਚੱਕ ਚੱਕ ਲੋਕ ਲਾਈ ਜਾਂਦੇ, ਪਤਾ ਨਹੀਂ ਕਿੱਥੋਂ ਕਿੱਥੋਂ ਖਬਰਾਂ ਕੱਢ ਕੇ ਲਾਉਂਦੇ ਆਪੇ। ਕਿਉਂਕਿ ਜਦੋਂ ਕੰਮ ਹੁੰਦੇ ਆ ਤਾਂ ਉਸ ਵੇਲੇ ਤੁਹਾਡੀ ਸੋਹਬਤ ਹੁੰਦੀ ਹੈ, ਤੁਹਾਡੀ ਇੱਜ਼ਤ ਹੁੰਦੀ ਹੈ। ਜਦੋਂ ਸੋਹਬਤ ਇੱਜ਼ਤ ਹੁੰਦੀ, ਬਰਕਤ ਹੋਣੀ ਆ। ਬਰਕਤਾਂ ਤੁਹਾਨੂੰ ਦਿਖਦੀਆਂ। ਭਗਤ ਸਿੰਘ ਦਾ ਸਟੈਚੂ ਜਿਹਨੂੰ ਆਪਾਂ ਕੋਲ ਲੰਘਣ ਵੇਲੇ ਸਾਨੂੰ ਅਸੀਂ ਹੱਸਦੇ ਹੁੰਦੇ ਸੀ, ਨੀਵੀਂ ਪਾ ਕੇ ਲੰਘਦੇ ਸੀ, ਹੁਣ ਉੱਥੇ ਆਪਾਂ ਖੜੇ ਹੋ ਕੇ ਸੈਲਫੀਆਂ ਲੈਂਦੇ ਹਾਂ। ਉਹ ਤੁਸੀਂ ਕੀਤਾ ਸਾਰਾ ਕੁਛ। ਉਹ ਸਰ ਬਣਾ ਰਹੇ ਵੀਡੀਓ, ਤਾੜੀ ਮਾਰੋ ਲੈ ਇੱਕ ਵਾਰੀ ਹੁੰਦੇ ਕੀਤਾ। ਅੱਗੇ ਤੁਹਾਡੇ ਕਲਾਸਾਂ ਹੋ ਗਈਆਂ ਪ੍ਰੈਕਟੀਕਲ, ਤੁਹਾਨੂੰ ਜਨਵਰੀ ਤੋਂ ਸ਼ੁਰੂ ਹੋ ਜਾਣਾ ਸਾਰਾ ਕੁਝ ਪ੍ਰੈਕਟੀਕਲ ਵਗੈਰਾ। ਤੇ ਇੱਕ ਹੋਰ ਖੁਸ਼ੀ ਦੀ ਗੱਲ ਆ ਕਿ ਆਪਣੇ ITI ਦਾ ਨਕਸ਼ਾ ਤਿਆਰ ਹੋ ਗਿਆ। ਮੈਂ ਪੱਲਿਓਂ ਉਹਦੇ ਲਈ ਸੇਵਾ ਕੀਤੀ ਹੈ, 6-7 ਹਜ਼ਾਰ ਰੁਪਏ ਲੱਗਿਆ। ਉਹਦੇ ਬੈਨਰ ਬਣ ਕੇ 2-3 ਦਿਨ ਤੱਕ ਲੱਗ ਜਾਣੇ ਆ। ਅੰਦਰ ਆਉਂਦੇ ਨੂੰ ਤੁਹਾਨੂੰ ਨਕਸ਼ਾ ਦਿਖ ਜਾਵੇਗਾ ਕਿੱਥੇ ਕੀ ਹੈ, ਆਪਾਂ ਕਿੱਥੇ ਖੜੇ ਆ, ਕਿੱਥੇ ਹੋਸਟਲ ਆ, ਕਿੱਥੇ ITI ਕੁੜੀਆਂ ਦੀ ਆ, ਕਿੱਥੇ ਪ੍ਰਿੰਸੀਪਲ ਦੀ ਕੋਠੀ ਆ, ਕਿੱਥੇ ਵਰਕਸ਼ਾਪ ਆ, ਕਿੱਥੇ ਤੁਹਾਡਾ ਰੂਮ ਆ, ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈ। ਉਹਦੇ ਫਲੈਕਸ ਤਿਆਰ ਹੋ ਰਹੇ ਆ, ਉਹ ਅੱਜ ਕੱਲ੍ਹ ਤਿਆਰ ਹੋ ਗਏ, ਹੋ ਸਕਦਾ ਇਸੇ ਹਫ਼ਤੇ ਲੱਗ ਜਾਣ। ਤੇ ਬਸ ਇਹੀ ਗੱਲਾਂ ਸੀ। ਅਗਰ ਕਿਸੇ ਨੇ ਹੋਰ ਕੋਈ ਸਵਾਲ ਜਵਾਬ ਕਿਸੇ ਦਾ ਹੈਗਾ ਤਾਂ ਮੈਂ ਤੁਹਾਡੇ ਕੋਲੋਂ ਇਹੀ ਆਸ ਰੱਖਦਾ ਵੀ ਤੁਸੀਂ ਜਿਹੜੀਆਂ ਗੱਲਾਂ ਆਪਾਂ ਰੋਜ਼ ਕਰਦੇ ਹਾਂ ਜਾਂ ਮੀਟਿੰਗ ਵਿੱਚ ਕਰਦੇ ਹਾਂ, ਤਾਂ ਉਹਦੇ ਉੱਤੇ ਅਮਲ ਹੋਣਾ ਚਾਹੀਦਾ।
ਤੁਹਾਡੇ ਕਰਕੇ ਕਰ ਰਹੇ ਹਾਂ ਆਪਾਂ। ਸਾਨੂੰ ਕੋਈ ਸ਼ੌਕ ਨਹੀਂ ਹੈ ਵੀ ਅਸੀਂ ਕੋਈ ਨੰਬਰ ਬਣਾ ਰਹੇ ਹਾਂ ਜਾਂ ਅਸੀਂ ਵੀ ਆਪਣੇ ਆਪ ਨੂੰ ਬਹੁਤ ਵਧੀਆ ਹਾਈ ਫਾਈ ਸਮਝਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਹਾਡੇ ਕਰਕੇ ਐਫਰਟ ਹੋ ਰਹੀ ਹੈ। ਅੱਜ ਆਪਣਾ ਆਈਟੀਆਈ ਅੰਦਰ ਵੜਦੇ ਹੀ ਮਨ ਖੁਸ਼ ਹੁੰਦਾ। ਪਹਿਲਾਂ ਕੀ ਹੁੰਦਾ ਸੀਗਾ, ਝਾੜ ਝੰਡੇ ਹੁੰਦੇ ਸੀ, ਹੁਣ ਜੰਗਲ 'ਚ ਮੰਗਲ ਹੋ ਰਿਹਾ ਨਾ, ਹਲੇ ਬਹੁਤ ਕੁਝ ਹੋ ਰਿਹਾ, ਹਲੇ ਬਹੁਤ ਕੁਝ ਹੋਣਾ। ਜਿਹੜਾ ਜੰਗਲ ਆ ਨਾ ਆਪਣਾ ਪਿੱਛੇ, ਹਾਸੇ ਵਾਲੀ ਗੱਲ ਆ, ਉਹਦੀ ਸਾਰੀ ਥਿਊਰੀ ਬਣ ਕੇ ਹੈੱਡਕੁਆਟਰ ਚਲੀ ਗਈ। ਤੁਹਾਨੂੰ ਮੈਂ ਹੈੱਡਕੁਆਟਰ ਦੀ ਗੱਲ ਦੱਸਾਂ, ਮੈਂ ਆਨਲਾਈਨ ਦੱਸਣ ਲੱਗਾ। ਕੱਲ੍ਹ ਮੈਂ ਫੋਨ ਕੀਤਾ ਹੈੱਡਕੁਆਟਰ, ਅੱਜ ਮੰਗਲਵਾਰ ਆ, ਕੱਲ੍ਹ ਸੋਮਵਾਰ। ਸੁਪਰਡੈਂਟ ਸਾਹਿਬ ਅਵਤਾਰ ਸਿੰਘ ਜੀ, ਉਹ ਵੀਡੀਓ ਦੇਖਣਗੇ। ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਜੀ ਤੁਹਾਨੂੰ ਅਸੀਂ ਇੱਕ ਮੇਲ ਪਾਈ ਹੋਈ ਆ, ਲਗਭਗ 7-8 ਦਿਨ ਹੋ ਗਏ ਆ, ਉਹਦਾ ਤੁਸੀਂ ਕੋਈ ਰਿਪਲਾਈ ਨਹੀਂ ਕੀਤਾ। ਉਹ ਕਹਿੰਦੇ ਸਰ ਇਹ ਤੁਸੀਂ ਗੱਲ ਸਾਈਡ ਤੇ ਰੱਖ ਦਿਓ, ਤੁਹਾਡੀ ਡਾਇਰੈਕਟਰ ਸਾਹਿਬ ਦੇ ਟੇਬਲ ਤੇ ਪਈ ਆ, ਉਹ ਬਾਹਰ ਗਏ ਸੀ ਤਾਂ ਉਹ ਆ ਗਏ, ਉਹ ਕੰਮ ਹੋ ਜਾਣਾ। ਕਹਿੰਦੇ ਇੱਕ ਮੈਂ ਗੱਲ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਮੈਂ ਕਿਹਾ ਕਹੋ। ਕਹਿੰਦੇ ਜਿੰਨੀ ਡੈਡੀਕੇਸ਼ਨ ਨਾਲ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਤਾਂ ਮਤਲਬ ਤੁਸੀਂ ਵਿੱਚ ਆ ਗਏ ਨਾ, ਜਿੰਨੀ ਡੈਡੀਕੇਸ਼ਨ ਨਾਲ ਤੁਸੀਂ ਕੰਮ ਕਰ ਰਹੇ ਹੋ, ਅਗਰ ਬਾਕੀ ਪੰਜਾਬ ਦੀਆਂ ਆਈਟੀਆਈ ਵਿੱਚ ਇੱਦਾਂ ਕੰਮ ਹੋਣ ਲੱਗ ਪਏ ਤਾਂ ਸਾਡੀਆਂ ਆਈਟੀਆਈ ਸਵਰਗ ਬਣ ਜਾਣਗੀਆਂ। ਉਹਨੇ ਇਹ ਗੱਲ ਮੈਨੂੰ ਕਹੀ। ਇਹ ਹੋਇਆ ਕਿਹਦੇ ਕਰਕੇ? ਤੁਹਾਡੇ ਕਰਕੇ ਹੋਇਆ ਨਾ। ਤਾੜੀ ਬਣਦੀ ਕਿ ਨਹੀਂ ਬਣਦੀ? ਹੈੱਡਕੁਆਟਰ ਤੋਂ ਸਿਵਲ ਦੇ ਸੁਪਰਡੈਂਟ ਇਹ ਗੱਲ ਕਹਿ ਰਹੇ, ਕਹਿੰਦੇ ਡਾਇਰੈਕਟਰ ਸਾਹਿਬ ਨੇ ਤੁਹਾਡੀ ਇੱਥੇ ਗੱਲ ਕੀਤੀ ਹੈ ਵੀ ਨਵੇਂ ਸ਼ਹਿਰ ਵੱਲ ਦੇਖੋ ਕੀ ਕਰਦੇ ਹੋ। ਇਕੱਲੇ ਚਲੋ ਹੈੱਡਕੁਆਟਰ ਤਾਂ ਗੱਲਾਂ ਕਰੂਗਾ ਹੀ, ਕਿਉਂਕਿ ਆਪਾਂ ਉਹਨਾਂ ਦੇ ਅਧੀਨ ਆ, ਉਹਨਾਂ ਦੇ ਕਹੇ ਤੇ ਆਪਾਂ ਚੱਲਦੇ ਆ। ਤੁਹਾਡੇ ਸਿਲੇਬਸ ਉਹਨਾਂ ਦੇ ਥਰੂ ਆ, ਸਾਡੀਆਂ ਤਨਖਾਹਾਂ ਉਹਨਾਂ ਦੇ ਥਰੂ ਆ, ਸਾਰਾ ਸਿਸਟਮ ਉਹਨਾਂ ਦੇ ਥਰੂ ਆ, ਪੰਜਾਬ ਸਰਕਾਰ ਦੇ ਥਰੂ ਆ। ਬਾਕੀ ਆਈਟੀਆਈ ਤੋਂ ਵੀ ਫੋਨ ਆਉਂਦੇ, ਚਾਹੇ ਹੁਸ਼ਿਆਰਪੁਰ ਆ, ਚਾਹੇ ਨੰਗਲ ਆ, ਚਾਹੇ ਫਾਜ਼ਿਲਕਾ, ਚਾਹੇ ਫਰੀਦਕੋਟ, ਬਹੁਤ ਫੋਨ ਆਉਂਦੇ, ਕਿਉਂਕਿ ਹਰ ਐਕਟੀਵਿਟੀ ਫੇਸਬੁੱਕ ਤੇ ਚੱਲਦੀ, YouTube ਤੇ ਚੱਲਦੀ ਆ। ਤੁਹਾਡੇ ਵੀ ਆਪਣੇ ਹੋਣਗੇ, ਤੁਸੀਂ ਵੀ ਚੱਕ ਚੱਕ ਕੇ ਫੋਟੋ ਪਾਉਂਦੇ ਹੋਣੇ। ਹਰ ਪਾਸੇ ਜਿਹੜੀ ਉਹ ਨਵਾਂ ਸ਼ਹਿਰ ਦਾ ਬੋਲਬਾਲਾ ਹੋ ਰਿਹਾ, ਉਹਦੇ ਪਿੱਛੇ ਕੌਣ ਆ? ਕੌਣ ਆ ਪਿੱਛੇ? ਪ੍ਰਿੰਸੀਪਲ ਨਹੀਂ ਹੈ, ਪ੍ਰਿੰਸੀਪਲ ਤਾਂ ਉਹ ਮਾਲਕ ਹੈ, ਉਹ ਪ੍ਰਭੂ ਆ, ਉਹ ਕਰਾਣੇ ਵਾਲਾ। ਮੈਂ ਤਾਂ ਇੱਕ ਸੇਵਾਦਾਰ, ਮੈਂ ਤੁਹਾਨੂੰ ਬਾਰ ਬਾਰ ਕਹਿੰਦਾ ਮੈਂ ਸੇਵਾਦਾਰ। ਤੁਸੀਂ ਹੋ ਸਾਰੇ, ਤੁਹਾਡੇ ਲਈ ਤਾੜੀ ਬਣਦੀ ਹੈ, ਮੈਂ ਤਾੜੀ ਮਾਰਦਾ, ਕਿਉਂਕਿ ਇਹ ਜਿਹੜੀਆਂ ਗੱਪਾਂ ਨਹੀਂ ਹੈਗੀਆਂ ਨਾ, ਇਹ ਵੀ ਸ਼ੇਖੀ ਆਪਾਂ ਕਹਿੰਦੇ ਪੰਜਾਬੀ 'ਚ, ਕੰਮ ਬੋਲਦੇ ਆਪਣੇ। ਆਪਣਾ ਵਿਸ਼ਾ ਕੀ ਆ? ਮੇਰੇ ਖਿਆਲ ਪੰਜਾਬ 'ਚ ਕੀ, ਪੂਰੇ ਇੰਡੀਆ ਵਿੱਚ ਇਸ ਵਿਸ਼ੇ ਤੇ ਗੱਲ ਹੀ ਨਹੀਂ ਹੁੰਦੀ ਹੋਣੀ। ਕੰਮ ਦੀ ਗੱਲ। ਆਪਾਂ ਇੱਥੇ ਕੰਮ ਸਿੱਖਣ ਆਉਂਦੇ ਹਾਂ, ਆਪਾਂ ਕੰਮ ਕਰਨ ਆਉਂਦੇ ਹਾਂ। ਕਿਉਂ ਨਾ ਆਪਾਂ ਉਸ ਵਿਸ਼ੇ ਦੇ ਉੱਤੇ ਹੀ ਗੱਲ ਕਰੀਏ। ਆ ਸਰ ਨੰਗਲ ਤੋਂ ਆਉਂਦੇ ਆ ਟੀਓ ਸਾਹਿਬ, ਤੁਹਾਡੇ ਸਰ ਬਲਾਚੌਰ ਤੋਂ ਆਉਂਦੇ ਆ, ਇੱਕ ਖੋਜੇਵਾਲ ਦੇ ਕੋਲੋਂ ਆਉਂਦੇ ਸਰ, ਉਹ ਪਰਲੇ ਸਰ ਬੈਠੇ ਆ ਪ੍ਰੋਗਰਾਮ ਅਫਸਰ ਜਿਹੜੇ, ਉਹ ਬਟਾਲੇ ਆਪਣੇ ਪਠਾਨਕੋਟ ਤੋਂ। ਉਹ ਕੀ ਕਰਨ ਆਉਂਦੇ ਆ ਇੱਥੇ? ਕਾਹਦੇ ਵਾਸਤੇ ਆਉਂਦੇ ਆ? ਕੰਮ ਲਈ ਆਉਂਦੇ ਆ। ਤੇ ਆਪਣਾ ਵਿਸ਼ਾ ਕੀ ਹੈ?
ਸੋ ਇੱਕ ਵਾਰੀ ਕੰਮ ਦੀ ਗੱਲ ਲਈ ਤਾੜੀ ਮਾਰੋ। ਬਹੁਤ ਬਹੁਤ thank you. ਸਮਾਂ ਘੱਟ ਆ, ਆਪਾਂ ਫਿਰ ਗੱਲਾਂ ਕਰਾਂਗੇ। ਔਰ ਇਹਦੇ ਨਾਲ ਹੀ ਅਗਰ ਤੁਹਾਡਾ ਕੋਈ ਨਵਾਂ ਵਿਚਾਰ ਹੋਇਆ, ਨੋਟ ਕਰੋ, ਉਹਨੂੰ ਮੇਰੇ ਤੱਕ ਪਹੁੰਚਾਓ। ਆਈਟੀਆਈ ਹੋਣਾ ਔਰ ਬੜਾ ਕੁਝ ਹੋਣਾ ਹੈ। ਆਪਾਂ ਜੜ੍ਹਾਂ ਫਰੋਲਣੀ ਹੈ, ਥੋੜ੍ਹੀਆਂ ਹੋਰ ਫਰੋਲਣੀ ਬਾਕੀ ਹੈ। ਜਿੱਥੇ ਤੇ ਸਰ ਤੁਹਾਡੀ ਡਿਊਟੀ ਲਾਉਂਦੀ, ਉਹ ਕਰੀ ਜਾਓ। ਜਦੋਂ ਜੜ੍ਹਾਂ ਫਰੋਲ ਹੋਣੀਆਂ, ਉਹਦੇ ਵਿੱਚ ਪਾਣੀ ਪੈਣਾ, ਢੇਰ ਪੈਣਾ, ਫਿਰ ਫਲ ਲੱਗਣਾ, ਫਿਰ ਆਪਾਂ ਫਲ ਖਾਣਾ। ਲੋਕਾਂ ਨੇ ਬਾਹਰੋਂ ਦੇਖਣ ਆਉਣਾ, ਤੁਹਾਨੂੰ ਮਿਲਣ ਆਉਣਗੇ, ਸਾਡਾ ਬੱਚਾ ਇਸ ਆਈਟੀਆਈ ਪੜ੍ਹਦਾ, ਸਾਡਾ ਬੱਚਾ ਇਸ ਆਈਟੀਆਈ ਆਹ ਕੋਰਸ ਕਰਦਾ। ਬਾਹਰੋਂ ਲੋਕਾਂ ਨੇ ਦੇਖਣਾ। ਥੋੜ੍ਹਾ ਸਮਾਂ ਹੈ, 2-3 ਮਹੀਨੇ ਤੱਕ ਦੇਖੋ ਇਹ ਸਾਰਾ ਕੁਝ ਹੋਣਾ ਹੈ। ਸੋ ਬਹੁਤ ਬਹੁਤ thank you, ਧੰਨਵਾਦ ਤੁਹਾਡਾ। ਆਪਾਂ ਫਿਰ ਮਿਲਾਂਗੇ। ਜੈ ਹਿੰਦ।